ਜਹਾਂਗੀਰ ਦੇ ਕਿਲ੍ਹੇ ਦਾ ਇਹ ਐਂਟਰੀ ਗੇਟ ਹੈ। ਇਹ ਪਿੰਡ ਜਹਾਂਗੀਰ ਦੇ ਨੇੜੇ ਬਣਿਆ ਹੋਇਆ ਹੈ। ਸ਼ਾਇਦ ਇਸੇ ਕਰਕੇ ਉਸ ਪਿੰਡ ਦਾ ਨਾਂ ਜਹਾਂਗੀਰ ਪਿਆ ਹੋਵੇ, ਇਹ ਵੀ ਪੋਸੀਬਿਲਿਟੀ ਹੈ। ਜਹਾਂਗੀਰ ਦੇ ਕਿਲ੍ਹੇ ਦਾ ਇਹ ਐਂਟਰੀ ਗੇਟ ਹੈ। ਇਹ ਪਿੰਡ ਜਹਾਂਗੀਰ ਦੇ ਨੇੜੇ ਬਣਿਆ ਹੋਇਆ ਹੈ। ਸ਼ਾਇਦ ਇਸੇ ਕਰਕੇ ਉਸ ਪਿੰਡ ਦਾ ਨਾਂ ਜਹਾਂਗੀਰ ਪਿਆ ਹੋਵੇ, ਇਹ ਵੀ ਪੋਸੀਬਿਲਿਟੀ ਹੈ। ਤੇ ਇਹ ਜਹਾਂਗੀਰ ਦੀ ਸਰਾਏ ਦਾ ਅੰਦਰਲਾ ਹਿੱਸਾ ਹੈ। ਇਹ ਸਰਾਏ ਹੀ ਕਹਿੰਦੇ ਆ ਇਹਨੂੰ ਜਾਂ ਕਿਲ੍ਹਾ ਕਹਿੰਦੇ ਨੇ?
ਦੱਖਣੀ ਸਰਾਂ ਹੈ।
ਦੱਖਣੀ ਸਰਾਂ।
ਆਪਾਂ ਇੱਧਰ ਹੀ ਚੱਕਰ ਕੱਢਣਾ ਅੱਜ।
ਕੋਈ ਨਹੀਂ, ਇੱਕ ਮਿੰਟ। ਇਹ ਅੰਦਰੋਂ ਹਾਂ, ਇਹ ਇੱਕ ਵੱਖਰਾ ਸਟਾਈਲ ਬਣਾਇਆ ਹੋਇਆ ਨਾ ਇੱਥੇ ਆ ਕੇ। ਇਹ ਗੇਟ ਹੈ ਮੇਰਾ ਖਿਆਲ, ਆਹ ਦੇਖ, ਆਹ ਗੇਟ ਹੈ ਇੱਥੇ। ਹੈਂ? ਪੱਛਮੀ ਨਹੀਂ ਇਹ, ਇਹ ਪੂਰਬੀ ਹੋਊਗਾ ਇਹ।
ਨਹੀਂ, ਨਹੀਂ, ਪੂਰਬ ਇੱਧਰ ਹੁੰਦਾ। ਆਹ ਐਂ ਕਰਕੇ ਉੱਤਰੀ ਆ। ਦਿਖਾਈ ਦਿੰਦੀ ਉਹ ਦੂਰੋਂ ਖੜ੍ਹ ਕੇ।
ਉਹਦੇ 'ਚ ਉਹ ਬਣੇ ਹੋਏ ਨੇ ਸੁਰਾਖ ਨਾ ਪਿਛਲੀ ਦੀਵਾਰ 'ਚ।
ਉਹ ਤੀਰ ਬਰਛੇ ਮਾਰਨ ਦੀ ਖਾਤਰ।
ਹਾਂ, ਗੋਲੀਆਂ ਗਾਲੀਆਂ ਚਲਾਉਣ ਲਈ। ਹਾਂ। ਆਹ ਫੇਰ ਵੱਡੀ ਸਾਈਜ਼ ਦੀ ਆ ਗਈ ਹੈ ਨਾ, ਕਿ ਉਹੀ ਹੈ? ਉਹੀ ਹੈ ਤਾਂ, ਓਨਾ ਹੀ ਸਾਈਜ਼ ਹੈ। ਉਹ ਵੀ ਦਿਸਦੀ ਆ ਦੀਵਾਰ।
ਆਹੋ।
ਆਹ ਸਾਹਮਣੇ ਵਾਲੇ ਦੇ ਉੱਪਰ ਵੀ।
ਇਹ ਕਿਹੜਾ ਉੱਤਰੀ ਗੇਟ ਆ ਗਿਆ?
ਹਾਂ, ਹਾਂ, ਇਹ ਉੱਤਰੀ ਆ।
ਇਹ ਉੱਤਰੀ ਗੇਟ ਹੈ ਜਹਾਂਗੀਰ ਦੀ ਸਰਾਂ ਦਾ। ਇਹਦੇ ਵੀ ਸੇਮ ਹੈ, ਉੱਪਰ ਜਿਹੜੀਆਂ ਚੂਲਾਂ ਨੇ, ਕਿਸੇ ਸਮੇਂ ਲੱਕੜ ਦੇ ਗੇਟ ਲੱਗੇ ਹੋਣਗੇ, ਹੁਣ ਆਹ ਲੋਹੇ ਦੇ ਗੇਟ ਲੱਗੇ ਹੋਏ ਆ। ਇੱਧਰਲੇ ਪਾਸੇ ਤਾਲਾ ਲੱਗਿਆ ਹੋਇਆ। ਐਂਟਰੀ ਸਿਰਫ ਦੱਖਣੀ ਗੇਟ ਵਾਲੇ ਪਾਸੇ ਤੋਂ ਹੈ। ਇਹਦੇ ਬਾਹਰ ਅਸੀਂ ਦੇਖਦੇ ਹਾਂ, ਐਦਾਂ ਦਾ ਦ੍ਰਿਸ਼ ਹੈਗਾ। ਉਹ ਇੱਕ ਸੜਕ ਵੀ ਜਾ ਰਹੀ ਹੈ, ਇੱਥੋਂ ਦੀ ਗੱਡੀ ਜਾਂਦੀ ਦਿਖਾਈ ਦੇ ਰਹੀ ਹੈ। ਇੱਧਰ ਇੱਕ ਮਕਾਨ ਵੀ ਬਣਿਆ ਹੋਇਆ ਹੈ। ਹਾਂ। ਇਹ ਹੈ ਇਹਦੇ ਅੰਦਰ ਸੇਮ ਹੀ ਹੈ। ਦੱਖਣੀ ਗੇਟ ਦੇ ਵਿੱਚ ਵੀ ਇੱਦਾਂ ਦੀ ਇੱਕ ਉਹ ਕਮਰਾ ਬਣਿਆ ਹੋਇਆ, ਉਹਨੂੰ ਲੌਕ ਲੱਗਿਆ ਹੋਇਆ। ਤੇ ਇੱਧਰ ਵੀ ਸੇਮ। ਆਹ ਤਾਂ ਸੇਮ ਹੀ ਹੈ। ਹੈਂ? ਤੇ ਇੱਥੋਂ ਉਹ ਦੱਖਣੀ ਗੇਟ। ਆਹ ਜਿਹੜੀ ਬਿਲਡਿੰਗ ਹੈ, ਇਹ ਕੀ ਹੈ? ਸਾਹਮਣੇ ਦੱਖਣੀ ਗੇਟ, ਉੱਤਰੀ ਵਾਲੇ ਪਾਸਿਓਂ ਜਦੋਂ ਖੜ੍ਹ ਕੇ ਖਿੱਚੀ ਦਾ।
ਬੰਦੇ ਹੁੰਦੇ ਆ ਨਾ ਵੀ ਦੂਜੇ ਦੇ ਫਿਰ ਖਾਤੇ ਚਾੜ੍ਹ ਦਿੰਦੇ ਹੁੰਦੇ ਨੇ। ਉਹ ਕਬੀਰ ਨਾਲ ਜੋੜ ਕੇ ਕਿੰਨੀਆਂ ਅਗਲਿਆਂ ਨੇ ਤੁਕਾਂ ਬੇਤੁਕਾਂ ਜਿਹੀਆਂ ਪੇਸ਼ ਕੀਤੀਆਂ ਹੋਈਆਂ ਨੇ।
ਇਹਦੇ 'ਚ ਪਾਣੀ ਜਮ੍ਹਾਂ ਕਰਦੇ ਹੋਣਗੇ, ਹੈਂ?
ਖੂਹ ਆ ਯਾਰ, ਜਮ੍ਹਾਂ ਨਹੀਂ ਕਰਦੇ, ਖੂਹ ਚੋਂ ਪਾਣੀ ਕੱਢਦੇ ਸੀ। ਆਹ ਪੁਰਾਣੇ ਆਹ ਲੱਗੀਆਂ ਹੋਣੀਆਂ।
ਨਹੀਂ ਵੀ ਇਹ ਬਾਹਲਾ ਉਦੋਂ ਮੰਨ ਲਓ ਪਾਣੀ ਉੱਪਰ ਹੋਣਾ ਹੈ।
ਹੋਰ ਇਹ ਹੁਣ ਵਾਂਗ ਥੋੜ੍ਹਾ ਆ, ਕੋਲ ਜਿਹਾ ਵੇਈਂ ਵਗਦੀ ਸੀ। ਵੇਈਂ ਦਾ ਖੁਦ ਦਾ ਪਾਣੀ ਪੀਣ ਵਾਲਾ ਸੀ ਉਸ ਵੇਲੇ।
ਮੈਨੂੰ ਤਾਂ ਐਂ ਲੱਗਦਾ ਵੀ ਇਹ ਐਦੂੰ ਜ਼ਿਆਦਾ ਡੂੰਘਾ ਹੋਊਗਾ, ਮਿੱਟੀ ਮੁੱਟੀ ਪਾਤੀ ਹੋਣੀ
ਜਹਾਂਗੀਰ ਪਿੰਡ 'ਚ ਆਪਾਂ ਇਹ ਤਾਂ ਹੁਣ ਭਰਿਆ ਇਹਨਾਂ ਨੇ।
ਹਾਂ।
ਡੂੰਘਾ ਤਾਂ ਹੋਊਗਾ ਇਹ।
ਹਾਂ, ਮੈਂ ਉਹੀ ਗੱਲ ਕਰ ਰਿਹਾ ਨਾ।
ਆਪਾਂ ਨਾ ਆਹ ਜਹਾਂਗੀਰ।
ਪੂਰਬ ਦਿਸ਼ਾ ਤੋਂ ਦੇਖਿਆ ਜਹਾਂਗੀਰ ਦਾ ਕਿਲ੍ਹਾ ਕੁਛ ਇਸ ਤਰ੍ਹਾਂ ਦਿਖਾਈ ਦਿੰਦਾ ਹੈ।
ਇੱਧਰ ਮੇਰੇ ਸਾਹਮਣੇ ਇਹ ਜਹਾਂਗੀਰ ਪਿੰਡ ਹੈ।
ਹਾਂ।
ਇੱਧਰ ਜਹਾਂਗੀਰ ਪਿੰਡ ਹੈ ਤੇ ਉਹਦੇ ਉਰਲੇ ਪਾਸੇ ਚਿੱਟੀ ਵੇਈਂ ਗੁਜ਼ਰਦੀ ਹੈ। ਇਹਦੇ ਉੱਤੇ ਕੋਈ ਪੁਲ ਨਹੀਂ ਬਣਿਆ ਹੋਇਆ। ਇਸ ਕਰਕੇ ਅਗਰ ਸਰਕਾਰ ਇੱਥੇ ਪੁਲ ਬਣਾ ਦਿੰਦੀ ਹੈ ਤਾਂ ਇੱਧਰਲੇ ਪਾਸਿਓਂ ਐਂਟਰੀ ਕਿਲ੍ਹਾ ਦੇਖਣ ਵਾਲਿਆਂ ਦੀ ਕਾਫੀ ਆਸਾਨ ਹੋ ਸਕਦੀ ਹੈ।
ਗਿਣਤੀ ਵੱਧ ਸਕਦੀ ਹੈ।
ਤੇ ਦੇਖਣ ਵਾਲਿਆਂ ਦੀ ਗਿਣਤੀ ਵੀ ਵੱਧ ਸਕਦੀ ਹੈ। ਟੂਰਿਜ਼ਮ ਦੇ ਪ੍ਰਸੰਗ ਦੇ ਵਿੱਚ ਸਰਕਾਰ ਵੱਲੋਂ ਇਹ ਕਦਮ ਚੁੱਕਿਆ ਜਾਣਾ ਚਾਹੀਦਾ ਹੈ। ਆਹ ਛੋਟੀ ਜਿਹੀ ਪਗਡੰਡੀ ਟਾਈਪ ਹੀ ਇੱਕ ਰਸਤਾ ਹੈਗਾ ਜਿਹੜਾ ਜਾ ਰਿਹਾ ਹੈ। ਇਹ ਦੇਖੋ, ਕੱਚਾ ਰਸਤਾ ਹੈ, ਅੱਗੇ ਜਾ ਕੇ ਵੇਈਂ ਦੇ ਵਿੱਚੋਂ ਦੀ ਇਹ ਪਾਰ ਹੁੰਦਾ ਹੈ। ਇੱਕ ਵਾਰੀ ਫੇਰ ਦੇਖ ਲਈਏ, ਸਾਹਮਣੇ ਵਿਊ ਹੈਗਾ ਜਹਾਂਗੀਰ ਪਿੰਡ ਦਾ। ਥੋੜ੍ਹਾ ਜਿਹਾ ਆਪੋਜੀਟ ਡਾਇਰੈਕਸ਼ਨ ਹੋਣ ਕਰਕੇ, ਉਧਰਲੇ ਪਾਸੇ ਸੂਰਜ ਹੋਣ ਕਰਕੇ ਕਲੀਅਰ ਨਹੀਂ ਆ ਰਹੀ।